ਤੁਸੀਂ ਵੇਖਿਆ ਕਿ ਆਪਾਂ ਪੰਦਰਾਂ ਜੂਨ ਨੂੰ ਲੁਧਿਆਣੇ ਪ੍ਰੋਟੈਸਟ ਕੀਤਾ, ਅਠਾਰਾਂ ਤਰੀਕ ਦੀ ਮੀਟਿੰਗ ਦਿੱਤੀ, ਬਾਅਦ ਦੇ ਵਿੱਚ ਰੱਦ ਕਰਤੀ। ਇਸ ਤੋਂ ਬਾਅਦ ਅਠਾਈ ਤਰੀਕ ਦਾ ਆਪਾਂ ਸੰਗਰੂਰ ਰੱਖਿਆ, ਸਬ ਕਮੇਟੀ ਦੀ ਮੀਟਿੰਗ ਦਿੱਤੀ, ਨੌਂ ਤਰੀਕ ਦੀ ਰੱਦ ਕਰਤੀ। ਛੱਬੀ ਪੱਚੀ ਜੂਨ ਮਈ ਨੂੰ ਆਪਾਂ ਅਨੰਦਪੁਰ ਸਾਹਿਬ ਕਰਕੇ ਆਏ, ਮੀਟਿੰਗ ਦਿੱਤੀਆਂ, ਦੋ ਤਿੰਨ ਵਾਰ ਮੀਟਿੰਗਾਂ ਰੱਦ ਕਰਤੀਆਂ, ਨੌਂ ਦੀ ਦਸ ਦੀ ਮੀਟਿੰਗ ਵੀ ਰੱਦ ਕਰਤੀ। ਤਾਂ ਲਗਾਤਾਰ ਮੀਟਿੰਗਾਂ ਰੱਦ ਹੋ ਰਹੀਆਂ ਨੇ, ਨਾ ਕੋਈ ਭਰਤੀ ਦਿੱਤੀ ਜਾ ਰਹੀ ਹੈ, ਨਾ ਕੋਈ ਮੰਗਾਂ ਮੰਨੀਆਂ ਜਾ ਰਹੀਆਂ ਨੇ। ਮੀਟਿੰਗਾਂ ਦੇ ਕੇ ਮੀਟਿੰਗਾਂ ਰੱਦ ਕੀਤੀਆਂ ਜਾ ਰਹੀਆਂ ਨੇ। ਤਾਂ ਪਿਛਲੇ ਦਿਨਾਂ ਦੇ ਵਿੱਚ ਆਪਾਂ ਅਠਾਈ ਤਰੀਕ ਨੂੰ ਇਸ ਆਸ 'ਤੇ ਰੱਦ ਕੀਤਾ ਸੀ ਕਿ ਸ਼ਾਇਦ ਜਿਹੜੀ ਨੌਂ ਤਰੀਕ ਨੂੰ ਸਬ ਕਮੇਟੀ ਦੇ ਨਾਲ ਮੀਟਿੰਗ ਹੋਣੀ ਹੈ, ਉਸ ਮੀਟਿੰਗ ਦੇ ਵਿੱਚ ਕੋਈ ਆਪਣਾ ਹੱਲ ਹੋਵੇ ਤੇ ਮੀਟਿੰਗ ਹੋਵੇ, ਉਹ ਵੀ ਰੱਦ ਕਰ ਦਿੱਤੀ ਗਈ ਹੈ। ਹੁਣ ਤੁਹਾਡੇ ਕੋਲੇ, ਆਪਣੇ ਕੋਲੇ, ਸਾਰਿਆਂ ਕੋਲੇ ਇੱਕੋ ਰਸਤਾ ਬਚਦਾ ਹੈ ਕਿ ਤੇਰਾਂ ਤਰੀਕ ਦਿਨ ਐਤਵਾਰ ਨੂੰ ਸੰਗਰੂਰ ਸਵੇਰੇ ਗਿਆਰਾਂ ਵਜੇ ਵੇਰਕਾ ਮਿਲਕ ਪਲਾਂਟ ਇਕੱਠੇ ਹੋ ਕੇ ਮੁੱਖ ਮੰਤਰੀ ਦੀ ਕੋਠੀ ਅੱਗੇ ਆਪਣਾ ਰੋਸ ਪ੍ਰਦਰਸ਼ਨ ਕਰੀਏ। ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਐਤਵਾਰ ਵਾਲੇ ਦਿਨ ਸੰਗਰੂਰ ਪਹੁੰਚੋ। ਜੇਕਰ ਤੁਸੀਂ ਆਪਣੀਆਂ ਪੋਸਟਾਂ ਚਾਹੁੰਦੇ ਹੋ, ਜੇਕਰ ਉਮਰ ਹੱਦ ਚਾਹੁੰਦੇ ਹੋ, ਜੇਕਰ ਪਚਵੰਜਾ ਪਰਸੈਂਟ ਰੱਦ ਚਾਹੁੰਦੇ ਹੋ, ਜੇਕਰ ਲੈਕਚਰਾਰ, ਮਾਸਟਰ ਕੇਡਰ, ਸਹਾਇਕ ਪ੍ਰੋਫੈਸਰ ਦੀਆਂ ਪੋਸਟਾਂ ਚਾਹੁੰਦੇ ਹੋ, ਆਰਟ ਐਂਡ ਕਰਾਫਟ the paper ਚਾਹੁੰਦੇ ਹੋ, ਮਲਟੀਪਰਪਜ਼ ਦੀ ਉਮਰ ਹੱਦ ਛੋਟ ਸਮੇਤ ਇਸ਼ਤਿਹਾਰ ਚਾਹੁੰਦੇ ਹੋ, ਤਾਂ ਇਹਨਾਂ ਸਾਰੀਆਂ ਮੰਗਾਂ ਦੇ ਲਈ ਸਵੇਰੇ ਗਿਆਰਾਂ ਵਜੇ ਦਿਨ ਐਤਵਾਰ ਤੇਰਾਂ ਜੁਲਾਈ ਸੰਗਰੂਰ ਵੇਰਕਾ ਮਿਲਕ ਪਲਾਂਟ ਪਹੁੰਚੋ। ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਮੈਂ ਸੁਖਵਿੰਦਰ ਸਿੰਘ ਢਿੱਲਵਾਂ।